ਜੇ ਦ੍ਰੋਪਦੀ ਦੇ ਕਰਮਾਂ ਮੁਤਾਬਕ ਉਸ ਉੱਤੇ ਔਖੀ ਘੜੀ ਆਈ ਤਾਂ ਪਰਮੇਸ਼ਵਰ ਨੇ ਆਪ ਉਸ ਦੀ ਲਾਜ ਰੱਖੀ। ਕੌਰਵ ਉਸ ਦੇ ਪਰਦੇ ਨੰਗੇ ਕਰਨਾ ਚਾਹੁੰਦੇ ਸਨ, ਪਰ ਭਗਵਾਨ ਨੇ ਐਸੀ ਲਾਜ ਰੱਖੀ ਕਿ ਉਹ ਕੱਪੜਾ ਲਾਹੀ ਜਾ ਰਹੇ ਸਨ, ਉਧਰੋਂ ਲੱਖਾਂ ਮੀਟਰ ਕੱਪੜਾ ਤੁਰਿਆ ਆ ਰਿਹਾ ਸੀ। ਕਈ ਵਾਰੀ ਸੋਚਦਾ ਹਾਂ ਕਿ ਅਸੀਂ ਹੈ ਕੀ ਹਾਂ। ਨਿਰੋਲ ਪੁਤਲੇ, ਸਿਰਫ ਉਸ ਦੀ ਡੋਰੀ ਕੰਮ ਕਰਦੀ ਹੈ। ਉਸ ਕੋਲੋਂ ਹਰ ਵੇਲੇ ਡਰ ਕੇ ਰਹਿਣਾ ਚਾਹੀਦਾ ਹੈ। ਜੇ ਉਹ ਵੱਲ ਨਾ ਹੋਵੇ ਤਾਂ ਕੀਹਦਾ ਕੀ ਬਣ ਜਾਂਦਾ ਹੈ। ਜੇ ਉਹ ਚਾਹੇ ਤਾਂ ਕਿਸੇ ਨੂੰ ਆਕਾਸ਼ 'ਤੇ ਚੜ੍ਹਾ ਦੇਵੇ। ਜੇ ਉਸ ਦੀ ਨਜ਼ਰ ਉੱਠ ਜਾਵੇ, ਅੱਖ ਫੜਕਣ ਦੇ ਸਮੇਂ ਵਿੱਚ ਆਕਾਸ਼ 'ਤੇ ਚੜ੍ਹਿਆ ਹੋਇਆ ਬੰਦਾ ਵੀ ਸਿੱਧਾ ਜ਼ਮੀਨ 'ਤੇ ਆ ਡਿੱਗਦਾ ਹੈ। ਜੇ ਉਹ ਵੱਲ ਹੋਵੇ ਤਾਂ ਸਾਡੇ ਕਰਮਾਂ ਵਿੱਚ ਲਿਖੀਆਂ ਔਖੀਆਂ ਘੜੀਆਂ ਵੀ ਕੱਟ ਦਿੰਦਾ ਹੈ। ਇਸ ਲਈ ਜ਼ਰੂਰ ਅਰਦਾਸ ਕਰਿਆ ਕਰੋ, ਸਤਿਗੁਰ ਕਿਰਪਾ ਕਰੀਂ। ਜੇ ਸਾਡੇ ਕਰਮਾਂ ਵਿੱਚ ਲਿਖਿਆ ਵੀ ਹੈ ਕੋਈ ਪਰਚਾ ਤਾਂ ਸਾਡੇ ਪਰਦੇ ਕੱਜੀਂ, ਸਾਡੀ ਪੈਜ ਰੱਖੀਂ। ਗੁਰੂ ਅਰਜਨ ਸਾਹਿਬ ਜੀ ਨੇ ਭਾਈ ਮਾਧੋ ਦਾਸ ਨੂੰ ਭੇਜਿਆ ਸੀ ਕਸ਼ਮੀਰ ਪ੍ਰਚਾਰ ਕਰਨ ਵਾਸਤੇ। ਬੜੇ ਰੰਗ ਵਿੱਚ, ਪਿਆਰ ਵਿੱਚ ਗੁਰੂ ਸਾਹਿਬ ਦੇ ਚਰਨਾਂ ਵਿੱਚ ਜੁੜ ਕੇ ਕਥਾ ਕੀਰਤਨ ਕਰਦਾ ਸੀ। ਸੰਗਤਾਂ ਵੀ ਜੁੜਦੀਆਂ ਸਨ। ਕਈ ਵਾਰੀ ਰਾਤ ਦੇ 2 ਵੱਜ ਜਾਂਦੇ ਸਨ। ਰੰਗ ਵਿੱਚ ਸਮੇਂ ਦਾ ਪਤਾ ਹੀ ਨਹੀਂ ਸੀ ਲੱਗਦਾ। ਇੱਕ ਵਾਰੀ ਕਸ਼ਮੀਰ ਦੇ ਇੱਕ ਘਰ ਵਿੱਚ ਚੋਰੀ ਹੋ ਗਈ। ਉੱਥੋਂ ਦੇ ਰਾਜੇ ਨੇ ਕਾਨੂੰਨ ਬਣਾ ਦਿੱਤਾ ਕਿ ਰਾਤ 12 ਵਜੇ ਤੋਂ ਬਾਅਦ ਜਿਸ ਨੂੰ ਬਾਜ਼ਾਰ ਵਿੱਚ ਲੰਘਦਾ ਹੋਇਆ ਵੇਖ ਲਿਆ, ਉਸ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇਗੀ। ਸੰਗਤਾਂ ਨੂੰ ਜਦੋਂ ਉਸ ਕਾਨੂੰਨ ਬਾਰੇ ਪਤਾ ਲੱਗਾ ਤਾਂ ਉਹਨਾਂ ਨੇ ਭਾਈ ਮਾਧੋ ਦਾਸ ਨੂੰ ਬੇਨਤੀ ਕੀਤੀ ਕਿ 11 ਵਜੇ ਤੱਕ ਭੋਗ ਪਾ ਦਿਆ ਕਰੋ। ਉਸਨੇ ਇਸ ਤਰ੍ਹਾਂ ਹੀ ਕਰਨਾ ਸ਼ੁਰੂ ਕਰ ਦਿੱਤਾ। ਪਰ ਇੱਕ ਦਿਨ ਐਸਾ ਪ੍ਰੇਮ ਵਿੱਚ ਭੱਜੇ ਹੋਏ, ਨੇਤਰ ਬੰਦ ਕਰਕੇ ਗੁਰੂ ਚਰਨਾਂ ਵਿੱਚ ਜੁੜੇ ਕੀਰਤਨ ਕਰ ਰਹੇ ਸਨ ਕਿ ਸਮੇਂ ਦਾ ਪਤਾ ਹੀ ਨਾ ਲੱਗਿਆ। ਸੰਗਤ ਆਪਣੇ ਸਮੇਂ ਤੇ ਹੌਲੀ-ਹੌਲੀ ਉੱਠਣੀ ਸ਼ੁਰੂ ਹੋ ਗਈ ਤੇ ਆਪਣੇ ਘਰਾਂ ਨੂੰ ਚਲੀ ਗਈ, ਪਰ ਇੱਕ ਨੌਜਵਾਨ ਰਹਿ ਗਿਆ ਭੋਗ ਤੋਂ ਬਾਅਦ ਜਾਣ ਦਾ। ਜਦੋਂ ਭੋਗ ਪਿਆ ਤਾਂ 12:30 ਵੱਜ ਚੁੱਕੇ ਸਨ। ਉਹ ਨੌਜਵਾਨ ਆਪਣੇ ਘਰ ਜਾ ਰਿਹਾ ਸੀ ਕਿ ਰਸਤੇ ਵਿੱਚ ਪੁਲਿਸ ਨੇ ਪਕੜ ਲਿਆ ਤੇ ਰਾਜੇ ਅੱਗੇ ਪੇਸ਼ ਕੀਤਾ, ਕਿਹਾ ਤੇ ਕਿ ਇਹ ਨੌਜਵਾਨ 12 ਵਜੇ ਤੋਂ ਬਾਅਦ ਸੜਕ ਤੇ ਵਿਚਰਦਾ ਪਕੜਿਆ ਗਿਆ ਹੈ। ਰਾਜੇ ਨੇ ਹੁਕਮ ਕੀਤਾ ਕਿ ਇਸ ਨੂੰ ਸੂਲੀ ਤੇ ਚੜ੍ਹਾ ਦਿਓ।
ਹੁਣ ਜਦੋਂ ਉਸ ਨੂੰ ਸੂਲੀ ਤੇ ਚੜ੍ਹਾਉਣ ਲੱਗੇ ਤਾਂ ਉਸ ਨੂੰ ਪੁੱਛਿਆ ਗਿਆ ਕਿ ਤੇਰਾ ਕੋਈ ਸੱਜਣ ਮਿੱਤਰ ਹੈ? ਕੀ ਤੂੰ ਕਿਸੇ ਨੂੰ ਮਿਲਣਾ ਚਾਹੁੰਦਾ ਹੈ? ਉਹ ਨੌਜਵਾਨ ਕਹਿਣ ਲੱਗਾ ਕਿ ਭਾਈ ਮਾਧੋ ਦਾਸ ਜੀ, ਜਿਨ੍ਹਾਂ ਦਾ ਮੈਂ ਸਤਸੰਗ ਸੁਣਨ ਜਾਂਦਾ ਹਾਂ, ਉਹਨਾਂ ਨੂੰ ਬੁਲਾ ਦਿਓ। ਭਾਈ ਮਾਧੋ ਦਾਸ ਜੀ ਨੂੰ ਬੁਲਵਾਇਆ ਗਿਆ ਤੇ ਉਹਨਾਂ ਨੂੰ ਦੱਸਿਆ ਗਿਆ ਕਿ ਇਸ ਨੌਜਵਾਨ ਨੇ ਕਾਨੂੰਨ ਦੀ ਉਲੰਘਣਾ ਕੀਤੀ ਹੈ, ਇਸ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਹੈ। ਮਾਧੋ ਦਾਸ ਜੀ ਨੇ ਕਿਹਾ ਕਿ ਇਹ ਚੋਰ ਨਹੀਂ ਹੈ, ਇਹ ਸਾਡੇ ਨਾਲ ਸਤਸੰਗ ਕਰ ਰਿਹਾ ਸੀ, ਇਸ ਨੇ ਕੋਈ ਗਲਤ ਕੰਮ ਨਹੀਂ ਕੀਤਾ, ਇਸ ਨੂੰ ਛੱਡ ਦਿਓ। ਉਹ ਕਹਿਣ ਲੱਗੇ ਕਿ ਅਸੀਂ ਇਸ ਨੂੰ ਛੱਡ ਨਹੀਂ ਸਕਦੇ ਕਿਉਂਕਿ ਇਹ ਕਾਨੂੰਨ ਹੈ, ਇਸ ਨੂੰ ਫਾਂਸੀ ਜ਼ਰੂਰ ਦਿੱਤੀ ਜਾਣੀ ਹੈ। ਮਾਧੋ ਦਾਸ ਜੀ ਕਹਿੰਦੇ ਹਨ ਕਿ ਚੰਗਾ ਫਿਰ ਤੁਸੀਂ ਆਪਣਾ ਕੰਮ ਕਰੋ ਤੇ ਮੈਂ ਆਪਣਾ ਕੰਮ ਕਰਦਾ ਹਾਂ। ਮਾਧੋ ਦਾਸ ਜੀ ਨੇ ਚੌਂਕੜੀ ਮਾਰ ਲਈ ਤੇ ਬਿਰਤੀ ਲੈ ਗਏ ਗੁਰੂ ਅਰਜਨ ਸਾਹਿਬ ਜੀ ਦੇ ਚਰਨਾਂ ਵਿੱਚ। ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਇਹ ਨੌਜਵਾਨ ਰੋਜ਼ ਦਾ ਸੰਗੀ ਹੈ, ਇਸ ਨੂੰ ਫਾਂਸੀ ਦੀ ਸਜ਼ਾ ਮਿਲਣ ਜਾ ਰਹੀ ਹੈ, ਆਪ ਕਿਰਪਾ ਕਰਕੇ ਬੋਹੜੋ, ਨਹੀਂ ਤਾਂ ਲਾਜ ਲੱਗ ਜਾਵੇਗੀ। ਉਸ ਸਮੇਂ ਲੱਕੜ ਦੀ ਸੂਲੀ ਹੁੰਦੀ ਸੀ, ਹੇਠੋਂ ਲੱਕੜ ਮੋਟੀ ਤੇ ਉੱਪਰੋਂ ਜਾ ਕੇ ਪਤਲੀ ਤੇ ਤਿੱਖੀ। ਅੱਡੇ ਤੇ ਚੜ੍ਹਾ ਕੇ ਉਸ ਨੂੰ ਪੇਟ ਵਿੱਚ ਖੋਭ ਦਿੱਤਾ ਜਾਂਦਾ ਸੀ। ਇੱਧਰ ਮਾਧੋ ਦਾਸ ਜੀ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਜੁੜ ਕੇ ਅਰਦਾਸ ਕਰ ਰਹੇ ਸਨ, ਉੱਧਰ ਲੱਕੜੀ ਦੀ ਸੂਲੀ ਹਰੇ ਭਰੇ ਪੌਦੇ ਦਾ ਰੂਪ ਧਾਰਨ ਕਰ ਗਈ। ਹੁਣ ਲੱਕੜ ਤਾਂ ਪੇਟ ਵਿੱਚ ਖੁੱਭ ਜਾ ਸਕਦੀ ਹੈ, ਪਰ ਪੌਦਾ ਨਹੀਂ। ਇਹ ਸਾਰਾ ਨਜ਼ਾਰਾ ਵੇਖ ਕੇ ਰਾਜਾ ਵੀ ਤੇ ਉਸਦੇ ਸਿਪਾਹੀ ਵੀ ਹੈਰਾਨ ਹੋ ਗਏ, ਸਮਝ ਗਏ ਕਿ ਇਹ ਕੋਈ ਪੂਰਨ ਸੰਤ ਹੈ। ਮਾਧੋ ਦਾਸ ਜੀ ਦੇ ਚਰਨਾਂ ਤੇ ਢਹਿ ਕੇ ਮਾਫੀ ਮੰਗਣ ਲੱਗੇ। ਕਰਮਾਂ ਮੁਤਾਬਕ ਅਚਨਚੇਤ ਜੇਕਰ ਕੋਈ ਔਖੀ ਘੜੀ ਆ ਵੀ ਜਾਂਦੀ ਹੈ ਤਾਂ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਨ ਦਾ ਸਦਕਾ ਲਾਜ ਰੱਖੀ ਗਈ। ਸੂਲੀ ਹਰੀ ਹੋ ਗਈ। ਗੁਰੂ ਨਾਨਕ ਬਹੁਤ ਪਿਆ। ਭਾਈ ਮਾਧੋ ਦਾਸ ਜਦੋਂ ਸ਼ੁਕਰਾਨਾ ਕਰਨ ਆਏ ਤਾਂ ਸਤਿਗੁਰ ਗੁਰੂ ਅਰਜਨ ਦੇਵ ਜੀ ਨੇ ਇਹ ਸ਼ਬਦ ਉਚਾਰਿਆ, ਮੇਰੇ ਮਾਧੋ ਜੀ ਸਤਸੰਗ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਭਾਵ ਅਸੀਂ ਵੀ ਗੁਰੂ ਦੇ ਭਾਣੇ ਦੇ ਬਣੇ ਹੋਵਾਂਗੇ, ਸਾਡੇ ਘਰ ਵਿੱਚ ਅੰਮ੍ਰਿਤ ਵੇਲਾ ਹੋਵੇਗਾ, ਬਾਣੀ ਦਾ ਵਾਸਾ ਹੋਵੇਗਾ, ਸੁਖਮਨੀ ਸਾਹਿਬ ਜੀ ਦਾ ਪਹਿਰਾ ਹੋਵੇਗਾ। ਜੇ ਸਾਡੇ ਕਰਮਾਂ ਵਿੱਚ ਕੋਈ ਬਦਨਾਮੀ ਦੀ ਰੇਖਾ ਉੱਤੇ ਆ ਵੀ ਗਈ ਤਾਂ ਉਹ ਸਾਡੇ ਪਰਦੇ ਗੱਜੇਗਾ। ਇਹ ਰੇਖਾਵਾਂ ਹੁੰਦੀਆਂ ਹਨ। ਇੱਕ ਰੇਖਾ ਹੁੰਦੀ ਹੈ ਪ੍ਰਭੁਤਾ ਦੀ, ਸਤਿਕਾਰ ਦੀ। ਇਹ ਰੇਖਾ ਉਤਾਂਹ ਨੂੰ ਜਾ ਰਹੀ ਹੁੰਦੀ ਹੈ ਕਿ ਜਗਤ ਵਿੱਚ ਤੇਰਾ ਸਤਿਕਾਰ ਹੋਵੇਗਾ। ਪ੍ਰਭੁਤਾ, ਵਡਿਆਈ, ਮਾਣ, ਇੱਜ਼ਤ ਦੀ ਰੇਖਾ। ਪਰ ਕਈ ਵਾਰੀ ਨਾਲ ਹੀ ਇੱਕ ਰੇਖਾ ਦੂਜੇ ਬੰਨਿਓ ਉਸ ਰੇਖਾ ਨੂੰ ਕੱਟ ਰਹੀ ਹੁੰਦੀ ਹੈ, ਜਿਸ ਦਾ ਮਤਲਬ ਹੁੰਦਾ ਹੈ ਕਿ ਈਰਖਾ ਕਰਨ ਵਾਲੇ ਤੈਨੂੰ ਕੱਟਣ ਲਈ ਆਉਣਗੇ, ਤੇਰੇ ਨਿੰਦਕ ਵੀ ਹੋਣਗੇ। ਭਾਵ ਪ੍ਰਭੁਤਾ ਦੀ ਰੇਖਾ ਦੇ ਨਾਲ ਕਈ ਵਾਰੀ ਬਦਨਾਮੀ ਦੀਆਂ ਰੇਖਾਵਾਂ ਵੀ ਹੁੰਦੀਆਂ ਹਨ। ਇਹ ਕਰਮਾਂ ਦੀਆਂ ਰੇਖਾਵਾਂ ਹੁੰਦੀਆਂ ਹਨ ਸਾਡੇ ਹੱਥਾਂ ਤੇ ਮੁਤਾਬਕ। ਪਰ ਜੇ ਕੋਈ ਸ਼ਰਧਾ ਨਾਲ ਸੰਗਤਾਂ ਦੇ ਜੋੜੇ ਝਾੜੇ, ਜੂਠੇ ਬਰਤਨ ਮਾਂਜੇ, ਗੁਰੂ ਨੂੰ ਇਹ ਮਾੜੀਆਂ ਰੇਖਾਵਾਂ ਮਿਟਾਉਣੀਆਂ ਪੈਂਦੀਆਂ ਹਨ। ਜਦੋਂ ਕੋਈ ਸ਼ਰਧਾ ਨਾਲ ਬਾਣੀ ਪੜ੍ਹੇ, ਗੁਰੂ ਦੇ ਮਾੜੇ ਕੰਮ, ਮਾੜੇ ਲੇਖ, ਗੁਰੂ ਉਸਦੇ ਮਾੜੇ ਲੇਖ ਬਦਲਾ ਦਿੰਦਾ ਹੈ। ਗੁਰਬਾਣੀ ਨਾਲ ਜੁੜਨ ਵਾਲਿਆਂ ਦੀ, ਗੁਰੂ ਨਾਲ ਪ੍ਰੇਮ ਕਰਨ ਵਾਲਿਆਂ ਦੀ ਜੇ ਕੋਈ ਬਦਨਾਮੀ ਦੀ ਰੇਖਾ ਉੱਤੇ ਆ ਵੀ ਜਾਵੇ, ਉਹ ਪੈਜ ਰੱਖਦਾ ਹੈ। ਈਰਖਾ ਕਰਨ ਵਾਲੇ, ਨਿੰਦਿਆ ਕਰਨ ਵਾਲੇ ਉਸ ਦਾ ਕੁਝ ਨਹੀਂ ਵਿਗਾੜ ਸਕਦੇ। ਗੁਰੂ ਉਸਦੇ ਪਰਦੇ ਆਪ ਹੀ ਕੱਜਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।